ਚਲਾ ਕੇ ਸਟਿਕ ਨਹੀਂ ਹੈ ਦੇਖੋ ਪੂਰੀ ਫਿਰ ਤੋਂ।
ਆਰਾਮ ਇੱਧਰ ਇੱਧਰ ਆ ਜਾਓ।
ਹਾਂ, ਉਹਦਾ ਤਿਲਕਣ ਬਹੁਤ ਆ ਵੀਰੇ,
ਇਧਰੋਂ ਲੈ ਜਾਓ ਸਰ, ਇੱਧਰ ਚਿੱਕੜ ਹੈਗਾ।
ਚਿੱਕੜ ਬਹੁਤ ਆ, ਮੈਂ ਡਿੱਗਣ ਵਾਲਾ।
ਇਹਦੇ ਅੰਦਰੋਂ ਲੈ ਜਾਓ ਬਿਨਾਂ ਵੀ ਹਟੋ।
ਦੇ ਦਾ ਫੋਨ।
ਡਰਾਈਵਰ ਦੀ ਅਣਗਹਿਲੀ ਦੇ ਚਲਦਿਆਂ ਇੱਕ ਚੋਕਰ ਨਾਲ ਭਰਿਆ ਕੈਂਟਰ ਪਲਟ ਗਿਆ, ਜਿਸ ਦੇ ਚਲਦੇ ਕੈਂਟਰ ਦੀਆਂ ਕਈ ਪਲਟੀਆਂ ਵੀ ਵੱਜੀਆਂ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਦੌਰਾਨ ਡਰਾਈਵਰ ਉਸ ਕੈਂਟਰ ਦੇ ਵਿੱਚ ਫਸਿਆ ਰਿਹਾ, ਜਿਸ ਨੂੰ ਟ੍ਰੈਫਿਕ ਪੁਲਿਸ ਦੇ ਵੱਲੋਂ ਜੇਸੀਬੀ ਦੇ ਨਾਲ ਤਿੰਨ ਘੰਟਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਦਰਵਾਜ਼ਾ ਤੋੜ ਸੁਰੱਖਿਅਤ ਬਾਹਰ ਕੱਢਿਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਕੈਂਟਰ ਅੰਮ੍ਰਿਤਸਰ ਤੋਂ ਫਰੀਦਕੋਟ ਜਾ ਰਿਹਾ ਸੀ, ਜਿੱਥੇ ਕੈਂਟਰ ਡਰਾਈਵਰ ਨੂੰ ਨੀਂਦ ਆ ਗਈ ਅਤੇ ਇਹ ਖੌਫਨਾਕ ਹਾਦਸਾ ਵਾਪਰ ਗਿਆ। ਉਧਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਪੁਲ ਤੇ ਇਹ ਹਾਦਸਾ ਵਾਪਰਿਆ, ਉਸ ਦਾ ਹਜੇ ਨਿਰਮਾਣ ਕਾਰਜ ਚੱਲ ਰਿਹਾ ਸੀ, ਜਿਸ ਦੇ ਚਲਦਿਆਂ ਇੱਥੇ ਵੱਡੀਆਂ ਗੱਡੀਆਂ ਦੀਆਂ ਆਵਾਜਾਈ ਬੰਦ ਕੀਤੀਆਂ ਗਈਆਂ ਨੇ, ਪਰ ਬਾਵਜੂਦ ਇਸ ਦੇ ਲੋਕ ਇਸ ਪੁਲ ਤੇ ਟਰੱਕ ਲੋਡ ਕਰ ਲਏ ਜਾਂਦੇ ਨੇ ਅਤੇ ਅਜਿਹੇ ਹਾਦਸੇ ਵਾਪਰ ਰਹੇ ਨੇ। ਇਹ ਹਾਦਸਾ ਫਰੀਦਕੋਟ ਦੇ ਤਲਵੰਡੀ ਰੋਡ ਤੇ ਜੋੜੀਆਂ ਨਹਿਰ ਤੇ ਵਾਪਰਿਆ, ਜਿਸ 'ਚ ਡਰਾਈਵਰ ਦੀ ਅਣਗਹਿਲੀ ਦੇਖਣ ਨੂੰ ਮਿਲੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਹਾਦਸਾ ਤੜਕਸਾਰ ਚਾਰ ਵਜੇ ਦੇ ਕਰੀਬ ਵਾਪਰਿਆ, ਜਿਸ 'ਚ ਡਰਾਈਵਰ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਇਸ ਦੌਰਾਨ ਮੌਕੇ ਤੇ ਚੀਕ ਚਿਹਾੜਾ ਵੀ ਪੈ ਗਿਆ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜੇਸੀਬੀ ਦੀ ਮਦਦ ਦੇ ਨਾਲ ਇਸ ਸ਼ਖਸ ਨੂੰ ਸੁਰੱਖਿਅਤ ਕੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ, ਜਿਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਤੋਂ ਬਾਅਦ ਭੇਜ ਦਿੱਤਾ ਗਿਆ। ਅਤੇ ਨਾਲ ਦੇ ਨਾਲ ਇਸ ਮੌਕੇ ਪੁਲਿਸ ਅਧਿਕਾਰੀ ਨੇ ਵੀ ਜਾਣਕਾਰੀ ਦਿੱਤੀ ਕਿ ਇਸ ਪੁਲ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਤਾਂ ਜੋ ਅਜਿਹੇ ਹਾਦਸੇ ਮੁੜ ਤੋਂ ਨਾ ਹੋ ਸਕਣ।
ਸੁਬਾਹ ਇੱਕ ਹਾਦਸਾ ਹੋਇਆ ਜਿਸ ਵਿੱਚ ਇੱਕ ਗੱਡੀ ਪਲਟ ਕੇ ਨਹਿਰ ਦੇ ਕਿਨਾਰੇ ਡਿੱਗੀ ਹੈ। ਕੀ ਮਾਮਲਾ ਸੀ ਔਰ ਕਿਸ ਤਰ੍ਹਾਂ ਦੀ ਹੁਣ ਹਾਲਾਤ?
ਇਹ ਜੀ ਜੱਗਾ ਸਿੰਘ ਨਾਮੀ ਡਰਾਈਵਰ ਸੀਗਾ ਮੁਕਤਸਰ ਤੋਂ, ਇਹ ਅੰਮ੍ਰਿਤਸਰ ਤੋਂ ਬਰਾਦਾ ਟਾਈਪ ਹੈ, ਗੱਟਿਆਂ ਦੇ ਵਿੱਚ ਬੋਰੀਆਂ 'ਚ ਭਰਿਆ ਹੋਇਆ, ਉਹ ਲੈ ਕੇ ਆ ਰਿਹਾ ਸੀਗਾ। ਇਹਦੀ ਅਚਾਨਕ ਅੱਖ ਲੱਗ ਗਈ, ਤਲਵੰਡੀ ਨਹਿਰ ਪੁਲ ਦੇ ਉੱਪਰ ਇਹ ਕੈਂਟਰ ਪਲਟ ਗਿਆ ਸੀਗਾ, ਜਿਹੜੇ ਕਿ ਵਿੱਚ ਨਹੀਂ ਡਿੱਗਣ ਤੋਂ ਬਚ ਗਿਆ, ਲਮਕ ਗਿਆ ਸੀ। ਉਹਦੇ ਵਿੱਚੋਂ ਅਸੀਂ ਪਹਿਲਾਂ ਤਾਂ ਉਹਨੂੰ ਸੇਫ ਡਰਾਈਵਰ ਨੂੰ ਕੱਢ ਕੇ ਐਂਬੂਲੈਂਸ ਤੇ ਮੈਡੀਕਲ ਭੇਜਤਾ, ਪਰੰਤੂ ਉਹ ਡਰਾਈਵਰ ਕਹਿ ਰਿਹਾ ਸੀ ਮੈਂ ਬਿਲਕੁਲ ਠੀਕ ਹਾਂ। ਫਿਰ ਵੀ ਅਸੀਂ ਕਿਹਾ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਤੱਤੇ ਘਾਹ ਕਿ ਅੰਦਰ ਕੋਈ ਸੱਟ ਨਾ ਹੋਵੇ, ਮੈਡੀਕਲ ਚੈੱਕਅਪ ਪਾਸ ਕਰਾਉਣ ਵਾਸਤੇ ਭੇਜਤਾ ਤੇ ਇਹ ਕੈਂਟਰ ਨੂੰ ਅਸੀਂ ਕੱਢ ਰਹੇ ਹਾਂ ਜੀ।
ਅ, ਸਰ, ਇਹ ਰਸਤਾ ਕਾਫੀ ਜਿਹੜਾ ਖਰਾਬ ਹੋ ਚੁੱਕਿਆ ਬਾਰਿਸ਼ ਕਰਕੇ ਔਰ ਪੁਲ ਵੀ ਜਿਹੜਾ ਅੰਡਰ ਕੰਸਟਰਕਸ਼ਨ ਹੈ, ਇਸ ਨੂੰ ਹੁਣ ਕਿਸ ਤਰ੍ਹਾਂ ਰਾਤ
ਇਹ ਇਸ ਤਰ੍ਹਾਂ ਜੀ, ਇਹ ਨਾ ਨਹਿਰ ਪ- ਨਹਿਰ ਦਾ ਇੱਕ ਮਹੀਨੇ ਵਾਸਤੇ ਇਹਨਾਂ ਨੇ ਅ, ਜਿਹੜੀ ਬਣ ਰਹੀ ਹੈ ਪੰਜਾਬ ਵਾਲੀ ਨਹਿਰ ਬਣਾ ਰਹੇ ਆ, ਇਸ ਕਰਕੇ ਸਾਰੀ ਜਿਹੜੀ ਅ, ਡੈਂਟਲ ਕਾਲਜ ਵਾਲੀ ਰੋਡ ਆ, ਨਹਿਰ ਦੇ ਨਾਲ ਨਾਲ ਚਹਿਲ ਪੁਲ ਤੱਕ ਬਿਲਕੁਲ ਬਲੌਕ ਕੀਤੀ ਹੋਈ ਹੈ। ਅ, ਸਵਰਨ ਪੈਲਸ ਦੀ ਬੈਕ ਸਾਈਡ ਸਾਰੀ ਰੋਡ ਬਲੌਕ ਆ। ਉਹ ਇਸ ਕਰਕੇ ਸਾਰਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ। ਇਹ ਪੁਲ ਆਰਜੀ ਚਾਲੂ ਕੀਤਾ ਸੀਗਾ ਵੀ ਕੱਲੀਆਂ ਛੋਟੀਆਂ ਗੱਡੀਆਂ ਲੰਘਣ ਵਾਸਤੇ, ਪਰੰਤੂ ਜਿਹੜੇ ਅ, ਮੰਨ ਲਓ ਰਾਤ ਦੇ ਟਾਈਮ ਕਿਤੇ ਨਾ ਕਿਤੇ ਹੈਵੀ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਤੇ ਇੱਕ ਅੱਖ ਲੱਗਣ ਕਰਕੇ ਹਾਦਸਾ ਵਾਪਰਿਆ ਜੀ। ਡਰਾਈਵਰ ਕਹਿੰਦਾ ਮੈਨੂੰ ਨੀਂਦ ਆ ਗਈ ਤੇ ਰਾਤ ਦਾ ਚੱਲਿਆ ਹੋਊਗਾ ਕਿਤੋਂ।
ਅ, ਫਿਲਹਾਲ ਇਹ ਰਸਤੇ ਨੂੰ ਬੰਦ ਕਰਵਾਇਆ ਜਾ ਰਿਹਾ?
ਬਿਲਕੁਲ ਜੀ, ਰਸਤਾ ਬੰਦ ਕਰਾਉਣੇ ਆ ਜੀ, ਕਿਉਂਕਿ।